ਬਾਈ ਜੀ, ਜ਼ਿਮੀਂਦਾਰ ਭਰਾ ਇਕੱਲੇ ਹੁਣ ਖੇਤਾਂ ਵਿੱਚ ਕੰਮ ਕਰਨ ਵਾਲੇ ਨਹੀਂ ਰਹਿ ਗਏ। ਜ਼ਿਮੀਂਦਾਰ ਭਰਾਵਾਂ ਨੇ ਵੀ ਆਪਣੇ ਵਧੀਆ ਕਾਰੋਬਾਰ ਸੈੱਟ ਕਰ ਲਏ ਆ, ਚੰਗੀ ਲੋਕਾਂ ਨੂੰ ਚੀਜ਼ ਦੇ ਰਹੇ ਆ। ਤੇ ਅੱਜ ਆਪਾਂ ਇਹੀ ਦਿਖਾਉਣ ਦੇ ਲਈ ਆਏ ਆ ਚਹਿਲ ਨਰਸਰੀ, ਪਿੰਡ ਗਹਿਰੀ ਬੁੱਟਰ, ਬਠਿੰਡਾ ਤੋਂ ਡੱਬਵਾਲੀ ਰੋਡ ਤੇ ਜਿਹੜਾ ਇਹ ਆਪਣਾ ਨਵਾਂ ਰੋਡ ਬਣਿਆ ਭਾਰਤਮਾਲਾ ਰੋਡ, ਤਾਂ ਇਸ ਰੋਡ ਤੇ ਬਾਈ ਦੀ ਨਰਸਰੀ ਆ, ਪਿੰਡ ਗਹਿਰੀ ਬੁੱਟਰ, ਚਹਿਲ ਨਰਸਰੀ। ਤੇ ਆਜੋ ਬਾਈ ਹੋਰਾਂ ਨਾਲ ਗੱਲਬਾਤ ਕਰਾਉਣੇ ਆ। ਅੱਜ ਆਪਾਂ ਆਏ ਆ ਬਾਈ ਕੋਲੇ ਤੇ ਬਾਈ ਦਾ ਬਹੁਤ ਪੁਰਾਣਾ ਕੰਮ ਆ, ਆਪ ਵੀ ਪਲਾਂਟ ਤਿਆਰ ਕਰਦੇ ਆ ਤੇ ਚੰਗੀ ਕੁਆਲਿਟੀ ਵਧੀਆ ਜਾਇਜ਼ ਰੇਟ ਤੇ ਬਾਈ ਹੋਰੀ ਵੇਚਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ?
ਵਧੀਆ ਜੀ, ਵਧੀਆ ਬਾਈ।
ਤੇ ਬਾਈ ਪਹਿਲਾਂ ਤਾਂ ਸਵਾਗਤ ਹੈ ਜੀ ਆਪਣੇ ਚੈਨਲ ਤੇ ਜੀ।
ਤੁਹਾਡਾ ਵੀ ਬਾਈ ਜੀ ਆਇਆਂ ਨੂੰ ਕਿਹਾ ਜਾਂਦਾ ਚੱਲ ਸੀ।
ਹਾਂਜੀ ਬਾਈ, ਆਪਣੇ ਬਾਰੇ ਦੱਸ ਦਿਓ, ਆਪਣਾ ਨਾਮ ਤੇ ਆਪਾਂ ਕਿੱਥੇ ਖੜੇ ਆ ਇਸ ਸਮੇਂ ਜੀ?
ਬਾਈ ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਬਾਈ ਆਪਾਂ ਪਿੰਡ ਗਹਿਰੀ ਬੁੱਟਰ ਖੜੇ ਆ। ਇਹ ਬਠਿੰਡੇ ਤੋਂ 13 ਕਿਲੋਮੀਟਰ ਆ, ਡੱਬਵਾਲੀ ਤੋਂ 24 ਕਿਲੋਮੀਟਰ ਆ।
ਠੀਕ ਹੈ ਬਾਈ।
ਹਾਂਜੀ।
ਇਸ ਕਾਰੋਬਾਰ ਨਾਲ ਕਦੋਂ ਤੋਂ ਜੁੜੇ ਹੋ ਬਾਈ? ਜਿਹੜਾ ਨਰਸਰੀ ਦਾ ਕਿੱਤਾ ਹੈਗਾ, ਕਿੰਨੇ ਸਾਲ ਹੋ ਗਏ ਆਪਾਂ ਨੂੰ?
ਇਹ ਬਾਈ ਅਸੀਂ 2011 ਚ ਸ਼ੁਰੂ ਕਰੀ ਸੀਗੀ ਬਾਈ।
ਠੀਕ ਹੈ ਬਾਈ।
ਲਗਭਗ 16 ਸਾਲ ਹੋ ਗਏ ਬਾਈ ਸਾਨੂੰ।
16 ਸਾਲ ਹੋ ਗਏ ਇਸ ਕਿੱਤੇ 'ਚ। ਤੇ ਬਾਈ ਵਧੀਆ ਚੱਲੀ ਜਾਂਦਾ, ਤਜਰਬਾ ਕਿਵੇਂ ਰਿਹਾ ਆਪਣਾ?
ਹਾਂਜੀ ਬਾਈ। ਹਾਂ ਬਾਈ, ਬਹੁਤ ਵਧੀਆ, ਭਗਵਾਨ ਦੀ ਕਿਰਪਾ ਨਾਲ ਕੰਮ ਚੱਲੀ ਜਾਂਦਾ ਬਾਈ।
ਹਾਂਜੀ।
ਹਾਂ ਵਧੀਆ ਬਾਈ।
ਇਹ ਫਿਰ ਆਈਡੀਆ ਕਿਵੇਂ ਆਇਆ ਸੀ ਬਾਈ ਨਰਸਰੀ ਦਾ? ਪਹਿਲਾਂ ਕੀ ਕੰਮ ਕਰਦੇ ਤੁਸੀਂ?
ਪਹਿਲਾਂ ਬਾਈ ਆਪਾਂ ਖੇਤੀਬਾੜੀ ਕਰਦੇ ਸੀਗੇ।
ਹਾਂਜੀ।
ਉਦੋਂ ਬਾਅਦ ਮੇਰੀ ਮਾਸੀ ਦਾ ਮੁੰਡਾ ਕਰਦਾ ਨਰਸਰੀ ਮਾਨਸਾ ਜ਼ਿਲ੍ਹੇ 'ਚ, ਉਹਨਾਂ ਨੇ ਸਾਨੂੰ ਇੱਧਰ ਲਿਆਇਆ ਕੰਮ 'ਚ, ਇਸ ਕੰਮ 'ਚ ਲੈ ਕੇ ਆਏ ਆ।
ਹਾਂਜੀ, ਠੀਕ ਹੈ। ਸ਼ੁਰੂ ਤੋਂ ਇੱਥੇ ਹੀ ਨਰਸਰੀ, ਇਸੇ ਜਗ੍ਹਾ ਤੇ?
ਹਾਂਜੀ ਬਾਈ, ਸ਼ੁਰੂ ਤੋਂ ਆਪਣੀ ਇਸੇ ਜਗ੍ਹਾ ਤੇ ਉੱਤੇ ਨਰਸਰੀ ਹੈ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਆਪਣੇ ਕੋਲੇ ਬਈ ਕੀ ਕੀ ਵੈਰਾਈਟੀਆਂ ਹੁੰਦੀਆਂ ਨੇ, ਸਾਰਾ ਦੱਸਿਓ, ਇੱਕ ਮੋਟਾ ਮੋਟਾ ਹਿਸਾਬ ਦੱਸ ਦਿਓ, ਫਿਰ ਆਪਾਂ ਬੂਟੇ ਦਿਖਾਉਣੇ ਆ ਜੀ।
ਲਗਭਗ ਆਪਣੇ ਕੋਲੇ ਆਪਣੇ ਮੌਸਮ ਦੇ ਵਿੱਚ ਚੱਲਣ ਵਾਲੀਆਂ ਸਾਰੇ ਫਲ ਵਾਲੇ ਬੂਟੇ ਵੀ ਹੁੰਦੇ ਆ ਬਈ, ਫੁੱਲਾਂ ਵਾਲੇ ਸਾਰੀਆਂ ਆਈਟਮਾਂ ਮਿਲ ਜਾਂਦੀਆਂ, ਗਮਲੇ ਵਾਲੇ, ਇੰਡੋਰ ਪਲਾਂਟ, ਆਊਟਡੋਰ, ਪਾਮ ਪੂਮ ਦੀਆਂ ਸਾਰੀਆਂ ਲਗਭਗ ਵੈਰਾਈਟੀਆਂ ਮਿਲ ਜਾਂਦੀਆਂ ਬਈ।
ਹਾਂਜੀ, ਠੀਕ ਹੈ ਜੀ। ਤੇ ਤੁਸੀਂ ਹੋਲਸੇਲ 'ਚ ਵੀ ਸੇਲ ਕਰਦੇ ਹੋ, ਰਿਟੇਲ 'ਚ ਵੀ?
ਹਾਂਜੀ ਬਾਈ, ਹਾਂਜੀ ਬਾਈ, ਦੋਨੇ ਕੰਮ।
ਦੋਨੇ ਰੇਟਾਂ ਤੇ। ਤੇ ਕਿੰਨੀ ਜਗ੍ਹਾ 'ਚ ਨਰਸਰੀਆਂ ਆਪਣੀਆਂ ਬਾਈ?
ਇਹ ਆਪਣੀ ਹੈਗੀ ਆ ਬਈ 2.5-3 ਕਿੱਲਿਆਂ ਵਿੱਚ ਨਰਸਰੀ ਹੈਗੀ ਆ ਬਈ।
ਠੀਕ ਹੈ ਜੀ।
ਹਾਂਜੀ।
ਤੇ ਦਿਖਾਓਗੇ ਆਪਣੇ ਕੋਲ ਜਿਹੜਾ ਹੁਣ ਚੱਲ ਰਿਹਾ ਸੀਜ਼ਨ, ਕੀ ਕੀ ਸੇਲ ਕਰ ਰਹੇ ਹੋ ਨਰਸਰੀ ਤੇ ਬਾਈ?
ਹੁਣ ਕਿਵੇਂ ਆਪਣੇ ਕੋਲੇ ਬਈ ਆ ਸਾਰੇ ਫੁੱਲਾਂ ਵਾਲੇ ਆ ਆ ਗਏ ਬਈ, ਪਟੋਨੀਆ ਆ ਗਈ, ਆ ਵਾਈਟ ਗੇਂਦਾ ਆ ਗਿਆ ਜੀ ਬਈ।
ਹਾਂਜੀ, ਠੀਕ ਹੈ ਜੀ।
ਹਾਂ, ਇਹ ਐਤਕੀ ਨਵਾਂ ਆਇਆ ਸੀਗਾ।
ਆਹ ਪਟੂਨੀਆ ਬਾਈ ਜਿਵੇਂ ਘਰਾਂ 'ਚ ਲਾਉਣਾ ਨਾ, ਬੂਟੇ ਬਹੁਤ ਸੋਹਣੇ ਲੱਗਦੇ ਆ। ਕਿੰਨਾ ਟਾਈਮ ਫੁੱਲ ਰਹਿੰਦੇ ਇਹਦੇ ਤੇ ਬਾਈ?
ਇਹ ਬਈ ਅਪ੍ਰੈਲ ਮਈ ਤੱਕ ਚੱਲੇ ਜਾਂਦੇ ਆ ਬਈ, ਵਧੀਆ ਸਮਾਈ ਕਰਾਂਗੇ ਤਾਂ ਆਪਾਂ।
ਠੀਕ ਹੈ ਬਾਈ।
ਹਾਂਜੀ ਬਈ।
ਲਓ ਅੱਗੇ ਦਿਖਾਉਣਾ ਤੁਹਾਨੂੰ, ਬਾਈ ਤੋਂ ਰੇਟ ਵੀ ਆਪਾਂ ਪੁੱਛਾਂਗੇ, ਪਹਿਲਾਂ ਤੁਹਾਨੂੰ ਸਾਰੀਆਂ ਵੈਰਾਈਟੀਆਂ ਦਿਖਾ ਦਈਏ।
ਇੱਕ ਕਿਵੇਂ ਉਹ ਡੈਂਟਸ ਦੀ ਵੈਰਾਈਟੀ ਹੈਗੀ ਬਈ।
ਹਾਂਜੀ,
ਇਹ ਵੀ ਵਧੀਆ ਫੁੱਲ ਕੱਢਣਗੇ ਆਪਣੇ ਦੇਣਗੇ।
ਇਹ ਬਾਈ ਡੈਂਟਸ ਫਲਾਵਰ ਆ ਹਨਾ, ਬਹੁਤ ਸੋਹਣਾ ਹੁੰਦਾ।
ਹਾਂਜੀ।
ਦੇਖੋ ਇੱਧਰ, ਇਹ ਵੱਡੇ ਹੋ ਜਾਂਦੇ ਬੂਟੇ ਬਈ ਹਨਾ।
ਹਾਂਜੀ ਬਈ, ਵੱਡੇ ਹੋ ਜਾਂਦੇ ਆ, ਫੁੱਟ ਸਵਾ ਫੁੱਟ ਦਾ ਬੂਟਾ ਹੋ ਜਾਂਦਾ ਲਗਭਗ, ਫੁੱਲ ਸਾਰਾ ਸਾਲ ਹੀ ਅਪ੍ਰੈਲ ਤੱਕ ਦੇਈ ਜਾਂਦੇ ਬਈ ਇਹ।
ਠੀਕ ਹੈ ਜੀ। ਆਹ ਦੇਖ ਲਓ, ਗੇਂਦਾ ਗੁੰਦਾ ਵੀ ਬਾਈ ਕੋਲੇ ਕਈ ਵੈਰਾਈਟੀਆਂ 'ਚ ਹਨਾ ਬਾਈ।
ਹਾਂਜੀ ਬਈ।
ਲੱਡੂ ਗੇਂਦਾ ਵੀ ਹੁੰਦਾ ਆਪਣੇ ਕੋਲੇ ਜੀ।
ਹਾਂਜੀ ਬਈ, ਆਹ ਲੱਡੂ ਗੇਂਦਾ ਆ ਗਿਆ ਤੇ ਦੋ ਰੰਗ ਆ ਜਾਂਦੇ ਆ, ਇੱਕ ਆਪਣੇ ਕੋਲ ਚਿੱਟਾ, ਤੀਜਾ ਰੰਗ ਆਹ ਯੈਲੋ ਆ ਗਿਆ, ਔਰੰਜ ਆ ਗਿਆ ਬਈ, ਇੱਕ ਵਾਈਟ ਚ ਆ ਗਿਆ।
ਹਾਂਜੀ, ਠੀਕ ਹੈ। ਜਿਹੜੀਆਂ ਬਾਈ ਇਹ ਥੈਲੀਆਂ ਆਪਾਂ ਦੇਖ ਰਹੇ ਹਾਂ, ਸਾਰੇ ਫੁੱਲ ਹੈ ਜੀ ਸੀਜ਼ਨ ਨਾਲ, ਇਹ ਫਿਰ ਕੀ ਰੇਟ ਤੇ ਦੇ ਦਿੰਦੇ ਹੋ ਤੁਸੀਂ ਜਿਹੜਾ ਕੋਈ ਆਉਂਦਾ ਗਾਹਕ ਤੁਹਾਡੇ ਕੋਲੇ?
ਆਪਣਾ 25 ਕੁ ਰੁਪਏ ਰੇਟ ਆ ਬਈ ਸਾਰਾ।
25 ਰੁਪਏ ਥੈਲੀ ਦਾ।
ਹਾਂਜੀ ਬਈ।
ਬਹੁਤ ਜਾਇਜ਼ ਰੇਟ ਆ ਬਈ ਹਨਾ। ਆਮ ਨਰਸਰੀਆਂ ਸ਼ਹਿਰਾਂ 'ਚ ਤੁਸੀਂ ਦੇਖੋਗੇ 50 ਰੁਪਏ ਦੀ ਥੈਲੀ ਵੀ ਵਿਕ ਰਹੀ ਹੁੰਦੀ ਹੈ ਬਈ ਇਹਦੇ ਨਾਲ ਦੀ ਹਨਾ।
ਹਾਂਜੀ ਬਈ, ਇਹ ਆਪਾਂ ਆਪਦਾ ਜ਼ਿਆਦਾ ਤਿਆਰ ਕਰਦੇ ਆ, ਇਸ ਕਰਕੇ ਆਪਾਂ ਇਹੀ ਰੇਟ ਰੱਖਿਆ।
ਠੀਕ ਹੈ ਜੀ। ਜੇ ਕਿਸੇ ਭਰਾ ਨੇ ਜ਼ਿਆਦਾ ਲੈਣੇ ਆ ਮੰਨ ਲਓ, ਜਾਂ ਕੋਈ ਨਰਸਰੀ ਵਾਲਾ ਆਉਂਦਾ ਜਾਂ ਕੋਠੀ ਕਾਠੀ 'ਚ ਵਾਹਵਾ ਲਾਉਣੇ ਆ ਬੂਟੇ, ਫਿਰ ਕਰ ਦੇਣੋ ਰਿਆਇਤ ਸ਼ਾਇਦ ਇਹਦੇ 'ਚੋਂ ਵੀ।
ਹਾਂਜੀ ਬਈ, ਕਰ ਦਿੰਦੇ ਆ ਜੀ ਬਈ, ਜਿੰਨੀ ਕੁ ਹੁੰਦੀ ਆ ਉਨੀ ਕੁ ਕਰ ਦਿੰਦੇ ਆ।
ਲਓ ਬਈ, ਬਾਈ ਕੋਲੇ ਆਇਓ ਬਈ ਜਰੂਰ, ਹੋਰ ਵੀ ਬੂਟੇ ਤੁਹਾਨੂੰ ਦਿਖਾਉਣੇ ਆ, ਆਜੋ। ਤੇ ਬਾਈ ਇੱਧਰ ਕੀ ਕੁਛ ਆ ਗਿਆ ਜੀ?
ਇਹ ਵੀ ਬਈ ਇੱਧਰ ਫੁੱਲਾਂ ਵਾਲੀ ਆ ਗਏ ਬਈ, ਆਹ ਡੌਗ ਫਲਾਵਰ ਆ ਗਿਆ, ਆਹ ਕਿਵੇਂ ਸਟਾਰ ਪਟੂਨੀਆ ਆ ਗਈ ਬਈ।
ਹਾਂਜੀ, ਆ ਲਓ ਬਈ, ਚੱਕ ਕੇ ਦਿਖਾ ਦਿਓ ਨੇੜੇ ਕਰਕੇ। ਆਹ ਦੇਖੋ ਕਿੰਨਾ ਸੋਹਣਾ ਫੁੱਲ ਆ ਬਈ ਹਨਾ।
ਇਹਦੇ 'ਚ ਕਿੰਨੇ ਕਲਰ ਕਾਫੀ ਆ ਗਏ ਬਈ ਇਹਦੇ 'ਚ।
ਅੱਛਾ ਜੀ।
ਹਾਂਜੀ,
ਤੇ ਇਹ ਬਾਈ ਕਹਿੰਦਾ ਵੀ ਮਾਰਚ ਅਪ੍ਰੈਲ ਤੱਕ ਖਿੜਦਾ ਰਹਿੰਦਾ, ਵਧੀਆ ਸੰਭਾਲ ਆਪਣੀ ਹੈਗੀ ਆ, ਜੇ ਪਾਣੀ ਪੂਣੀ ਜੇ ਲਾਉਣੇ ਆ। ਗਮਲਿਆਂ 'ਚ ਵੀ ਲੱਗ ਜਾਂਦੇ ਆ ਬਈ ਇਹ ਹਨਾ।
ਇਹ ਗਮਲਿਆਂ 'ਚ ਵੀ ਲੱਗ ਜਾਂਦੇ ਆ ਬਈ, ਜ਼ਮੀਨ 'ਚ ਲਾਉਣੇ ਆ ਜ਼ਮੀਨ 'ਚ ਵੀ ਲੱਗ ਜਾਂਦੇ ਆ।
ਆਹ ਦੇਖੋ ਬਈ ਕਿੰਨਾ ਸੋਹਣਾ ਫੁੱਲ ਆ ਹਨਾ। ਲਓ ਜੀ ਦੇਖੋ।
ਕਿਵੇਂ ਆਹ ਡੌਗ ਫਲਾਵਰ ਆ ਗਿਆ ਜੀ।
ਹਾਂਜੀ, ਇਹਦਾ ਬਈ ਕੀ ਰੇਟ ਹੁੰਦਾ ਆ ਥੈਲੀ ਦਾ?
ਹਾਂ, ਇਹ ਵੀ ਵਧੀਆ। ਇਹ ਲਗਭਗ 25 ਕੁ ਰੁਪਏ ਚੱਲਦਾ ਬਈ।
25 ਕੁ ਰੁਪਏ ਚੱਲਦਾ, ਰੇਟ ਜਾਇਜ਼ ਆ ਬਾਈ ਦਾ ਬਿਲਕੁਲ।
ਹਾਂਜੀ ਬਈ।
ਗੁਲਾਬ ਵੀ ਆ ਗਿਆ ਉਧਰ। ਗੁਲਾਬ 'ਚ ਕਿੰਨੀਆਂ ਵੈਰਾਈਟੀਆਂ ਬਈ ਆਪਣੇ ਕੋਲੇ?
ਗੁਲਾਬ 'ਚ ਬਈ ਆਪਣੇ ਕੋਲੇ 8-10 ਕਲਰ ਆਉਂਦੇ ਆ। ਹੁਣ ਹਫਤੇ 10 ਦਿਨਾਂ ਤੱਕ ਗੱਡੀ ਹੋਰ ਆਊਗੀ।
ਹਾਂਜੀ,
ਕੇਰਾਂ ਫਿਲਹਾਲ ਆ ਸੀਗਾ ਸਾਡੇ ਕੋਲੇ, ਕੇਰਾਂ ਵੇਚ ਗਿਆ ਸੀਗਾ।
ਠੀਕ ਹੈ ਜੀ। ਹਾਂਜੀ, ਦੇਸੀ ਤੇ ਇੰਗਲਿਸ਼ ਦੋਨੇ ਤਰ੍ਹਾਂ ਦੇ ਹੁੰਦਾ ਜੀ।
ਦੇਸੀ ਇੰਗਲਿਸ਼ ਦੋਨੇ ਤਰ੍ਹਾਂ ਦੇ ਹੁੰਦੇ ਆ ਬਈ।
ਠੀਕ ਹੈ ਜੀ। ਲਓ ਬਈ ਅੱਗੇ ਹੁਣ ਤੁਹਾਨੂੰ ਦਿਖਾਉਣੇ ਆ ਦੂਜੇ ਪਲਾਂਟ ਆ ਗਏ ਹਨਾ। ਇਹਦੇ ਬਾਰੇ ਦੱਸਿਓ ਬਈ।
ਇੱਕ ਆ ਇਹ ਕਿਵੇਂ ਪੌਂਕੌਂਗ ਚੰਪਾ ਆ ਗਈ ਬਈ, ਇਹਦੇ ਖੁਸ਼ਬੂ ਵਾਲੇ ਫੁੱਲ ਲੱਗਦੇ ਆ, ਪੱਤੇ ਵੀ ਇਸ ਤਰ੍ਹਾਂ ਇਹ ਕਲਰਫੁੱਲ ਹੀ ਰਹਿੰਦੇ ਆ ਇਹਦੇ।
ਹਾਂ, ਪੌਗਨ ਚੰਪਾ।
ਪੌਂਕੌਂਗ ਚੰਪਾ ਜੀ ਬਈ।
ਠੀਕ ਹੈ, ਪੌਂਕੌਨ ਚੰਪਾ।
ਹਾਂਜੀ ਬਈ, ਬਹੁਤ ਵਧੀਆ ਇਹ ਵੀਰੇ।
ਤੇ ਇਹ ਬਈ ਕੀ ਕੀ ਸਾਈਜ਼ ਮਿਲ ਜਾਂਦਾ ਆਪਣੇ ਕੋਲੇ?
ਇਹਦੇ ਛੋਟਾ ਸਾਈਜ਼ ਵੀ ਮਿਲ ਜਾਂਦਾ ਬਈ, ਆ ਵੱਡਾ ਲੈਣਾ ਕਿਸੇ ਨੇ ਵੱਡਾ ਵੀ ਮਿਲ ਜਾਂਦਾ ਬਈ। ਇਦੋਂ ਵੱਡੇ ਵੀ ਹੁੰਦੇ ਆਪਣੇ ਕੋਲ, ਉਹ ਸੇਲ ਹੋ ਗਏ, ਆਊਗੀ ਹਜੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਬਈ।
ਲਓ ਜੀ, ਹੋਰ ਵੀ ਦਿਖਾ ਦਿਓ ਬਈ। ਤੇ ਬਾਈ ਕੋਲੇ ਆ ਸੁਹਾਂਜਣਾ ਵੀ ਪਿਆ ਦੇਖ ਲਓ ਹਨਾ।
ਸੁਹਾਂਜਣਾ ਬਈ, ਇਹ ਮਿੱਠਾ ਸੁਹਾਂਜਣਾ ਆ ਗਿਆ ਬਈ ਆਪਣਾ।
ਇਹ ਕਿਹੜੀ ਵੈਰਾਈਟੀ ਹੈ ਜੀ? ਮਿੱਠਾ ਸੁਹਾਂਜਣਾ।
ਹਾਂਜੀ ਬਈ।
ਇਹਨੂੰ ਫਲੀਆਂ ਕਿਹੜੇ ਮਹੀਨੇ ਚ ਆਉਂਦੀਆਂ ਜੀ?
ਇਹ ਫੱਗਣ ਦੇ ਵਿੱਚ ਆਉਣੀ ਆ ਬਈ, ਉਧਰ ਗਾਂ ਬਰਸਾਤਾਂ ਦੇ ਟਾਈਮ 'ਚ ਆ ਜਾਂਦੀਆਂ ਬਈ।
ਠੀਕ ਹੈ।
ਹਾਂਜੀ ਬਈ।
ਇਹ ਬਈ ਘਰੇ ਲਾਓ ਜ਼ਰੂਰ, ਇਹ ਬੂਟਾ ਬਹੁਤ ਚੰਗਾ ਹਨਾ, ਕੈਲਸ਼ੀਅਮ ਫਾਸਫੋਰਸ ਇਹ 'ਚ ਬਹੁਤ ਹੁੰਦਾ ਤੇ ਸੁਹਾਂਜਣਾ ਹਰੇਕ ਘਰੇ ਲੱਗਿਆ ਹੋਣਾ ਚਾਹੀਦਾ। ਇਹਦਾ ਅਚਾਰ ਵੀ ਬਣ ਜਾਂਦਾ, ਸਬਜ਼ੀ ਵੀ ਬਣਦੀ ਹੈ ਫਲੀਆਂ ਦੀ, ਬਹੁਤ ਵਧੀਆ। ਅੱਗੇ ਕੀ ਆ ਗਿਆ ਜੀ?
ਇਹ ਆਪਣੇ ਕੋਲੇ ਕਨੇਰ ਆ ਗਈ ਬਈ।
ਆਹ ਕਨੇਰ ਬਈ ਜਿਹੜਾ ਸੜਕਾਂ ਦੇ ਕਿਨਾਰੇ ਲੱਗਿਆ ਹੁੰਦਾ ਹਨਾ। ਇਹ ਵੀ ਬਈ ਜੇ ਕਿਸੇ ਨੇ ਮੰਨ ਲਓ ਪਿੰਡ 'ਚ ਪੰਚਾਇਤ ਨੇ ਜਾਂ ਕਿਸੇ ਕਲੱਬ ਨੇ ਲੈਣੇ, ਮਿਲ ਜਾਂਦਾ ਵਾਧੂ ਸਟਾਕ ਆਪਣੇ ਕੋਲ?
ਹਾਂਜੀ ਬਈ, ਸਟਾਕ ਬਹੁਤ ਪਿਆ ਵੀ ਬਈ। ਹਾਂ, ਆਹ ਛਾਂ ਵਾਲਾ ਬੂਟਾ ਚਕਰੇਸਗਾ ਆ ਗਿਆ ਬਈ, ਇਹਨੂੰ ਚਕਰੇਸਗਾ ਕਹਿੰਦੇ ਬਈ।
ਅੱਛਾ ਜੀ। ਇਹਦਾ ਕੀ ਨਾਮ ਬਈ? ਚਕਰੇਸੀਆ। ਠੀਕ ਹੈ ਜੀ,
ਹਾਂ, ਛਾਂ ਬਹੁਤ ਸੋਹਣੀ ਆ, ਇਹ ਪੱਤੇ ਬਹੁਤ ਘੱਟ ਝਾੜਦਾ ਇਹ।
ਠੀਕ ਹੈ ਜੀ।
ਹਾਂਜੀ, ਇਹਦੀ ਖਾਸੀਅਤ ਹੈ।
ਇਹ ਆ ਗਿਆ ਚਕਰੇਸੀਆ ਬਾਈ ਕੋਲੇ, ਇਹ ਵੀ ਵਧੀਆ ਚੰਗੀ ਗਿਣਤੀ 'ਚ ਪਿਆ। ਪਿੱਪਲ ਦੇਖ ਲਓ, ਪਿੱਪਲ ਵੀ ਕਿਸੇ ਨੇ ਲੈਣਾ, ਬੋਹੜ ਵੀ ਮਿਲ ਜਾਂਦਾ। ਲਓ, ਜਿਨ੍ਹਾਂ ਨੇ ਬੋਹੜ ਲੈਣਾ ਬਈ, ਬੋਹੜ ਵੀ ਬਾਈ ਕੋਲੇ ਮਿਲ ਜੂਗਾ। ਲਓ ਜੀ, ਹੋਰ ਦਿਖਾਇਓ ਬਈ ਕੀ ਕੀ ਕੁਛ ਆਪਣੇ।
ਕਿਵੇਂ ਆ ਅਮਰੂਦ ਦੀਆਂ ਆਪਣੇ ਕੋਲੇ 4-5 ਵੈਰਾਈਟੀਆਂ ਮਿਲ ਜਾਂਦੀਆਂ ਬਈ, ਸਾਰੀਆਂ ਅਲੱਗ-ਅਲੱਗ।
ਹਾਂਜੀ, ਕਿਹੜਾ ਕਿਹੜਾ ਅਮਰੂਦ ਜ਼ਿਆਦਾ ਲੱਗ ਰਿਹਾ ਬਈ ਇਹਨਾਂ ਦਿਨਾਂ 'ਚ ਹੁਣ ਜਿਵੇਂ?
ਆਪਣੇ ਕੋਲੇ ਤਾਈਵਾਨ ਪਿੰਕ, ਸਫੈਦਾ ਇਲਾਹਾਬਾਦੀ ਤੇ ਰੈੱਡ ਡਾਇਮੰਡ ਵਗੈਰਾ, ਇਹ ਸਾਰੇ ਜ਼ਿਆਦਾ ਪੱਧਰ ਤੇ ਲੱਗ ਰਿਹਾ, ਵੱਡੇ ਪੱਧਰ ਤੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਜੇ ਕਿਸੇ ਭਰਾ ਨੇ ਬਾਗ ਬੂਗ ਲਾਉਣਾ, ਮੰਨ ਲਓ ਕੋਈ ਕਿੱਲਾ, 2 ਕਿੱਲੇ, 4 ਕਨਾਲਾਂ, ਹਿਸਾਰ ਸਫੈਦਾ ਜਾਂ ਹੋਰ ਵੈਰਾਈਟੀ ਦਾ, ਉਹ ਵੀ ਫਿਰ ਦੇ ਦਿੰਦੇ ਹੋ ਤੁਸੀਂ?
ਹਾਂਜੀ ਹਾਂਜੀ ਬਈ, ਸਾਰਾ ਮਿਲ ਜਾਂਦਾ ਬਈ ਆਪਣੇ ਕੋਲੇ।
ਠੀਕ ਹੈ, ਲਵਾ ਵੀ ਦਿੰਦੇ ਹੋ ਬਈ? ਲੇਬਰ ਹੈਗੀ ਆਪਣੇ ਕੋਲੇ?
ਲੇਬਰ ਦਾ ਪ੍ਰਬੰਧ ਵੀ ਕਰ ਦਿੰਦੇ ਆ ਬਈ।
ਠੀਕ ਹੈ ਬਈ।
ਹਾਂਜੀ ਬਈ।
ਤੇ ਬਾਈ ਕੋਲੇ ਅਮਰੂਦ ਦੀਆਂ ਵੀ ਵਧੀਆ ਵੈਰਾਈਟੀਆਂ ਬਈ ਸਾਰੀਆਂ ਹਨਾ। ਜ਼ਿਮੀਂਦਾਰ ਭਰਾ ਉਹ ਗੱਲ ਨਹੀਂ ਵੀ ਯਾਰ ਪਾਸਿਓਂ ਬੂਟੇ ਲਿਆ ਕੇ ਬਾਹਲੇ ਮਹਿੰਗਾ ਰੇਟਾਂ ਦੇ ਵਿੱਚ ਨੇ। ਅਮਰੂਦ ਬਾਈ ਕੀ ਰੇਟ ਦੇ ਦਿੰਦੇ ਹੋ?
ਅਮਰੂਦ ਆਹ ਹਾਈਟ ਦਾ ਬਈ, ਮੇਨ ਤਾਂ ਹਾਈਟ ਨਿਰਭਰ ਕਰਦੀ, ਕੁਆਲਿਟੀ ਬੂਟੇ ਦੇ ਉੱਤੇ ਨਿਰਭਰ ਕਰਦੀ ਹੈ, ਬੂਟਾ ਨਿਰਭਰ ਕਰਦਾ ਵੀ ਆਪਣਾ ਬਾਹਲਾ ਹਾਈਟ ਦੇਖ ਲਈਏ ਆਪਾਂ, ਬੂਟਾ ਥੱਲੇ ਡਿੱਗੀ ਜਾਂਦਾ, ਉਹ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ।
ਸਾਰਾ ਕੁਝ ਦੇਖ ਕੇ ਵੀ ਆਪਾਂ ਆਹ ਸਾਈਜ਼ ਦਾ ਰੇਟ 150 ਰੁਪਏ ਦਾ ਸੇਲ ਕਰ ਦਿੰਦੇ ਹਾਂ ਬਈ। ਟਿਸ਼ੂ ਕਲਚਰ ਵਾਲੇ ਆ ਇਹ ਸਾਰੇ।
ਅੱਛਾ, ਇਹ ਟਿਸ਼ੂ ਕਲਚਰ ਵਾਲੇ ਆ।
ਹਾਂਜੀ ਬਈ, ਇਹ ਟਿਸ਼ੂ ਕਲਚਰ ਵਾਲੇ ਆ। ਬਾਕੀ ਪਿਉਂਦ ਵਾਲੀਆਂ ਆ ਗਈਆਂ, ਇੱਕ ਵੈਰਾਈਟੀ ਆਪਣੇ ਕੋਲ ਰੈੱਡ ਡਾਇਮੰਡ ਦੀ ਕਿਵੇਂ ਉਹ ਪਿਉਂਦ ਵਾਲੀ ਆ।
ਹਾਂਜੀ,
ਹਾਂ, ਇਹਦੇ 'ਚ ਕੋਈ ਆਪਾਂ ਨੂੰ ਦੇਸੀ ਦੂਸੀ ਦਾ ਕੋਈ ਫਿਕਰ ਨਹੀਂ ਬਈ ਵੀ ਥੱਲੇ ਨਿਕਲਿਆ ਹੋਵੇ, ਕੋਈ ਉਹ ਨਹੀਂ, ਦੇਸੀ ਨਹੀਂ ਨਿਕਲਦਾ ਥੱਲੇ ਟਿਸ਼ੂ ਕਲਚਰ।
ਇਹ ਟਿਸ਼ੂ ਕਲਚਰ ਆ।
ਹਾਂਜੀ, ਪਿਉਂਦ ਵਾਲੇ ਦਾ ਦੇਸੀ ਦਾ ਧਿਆਨ ਰੱਖਣਾ ਪੈਂਦਾ ਆਪਾਂ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਬਈ।
ਤੇ ਇਹਨੂੰ ਫਲ ਕਿੰਨੇ ਟਾਈਮ ਬਾਅਦ ਆ ਜਾਂਦਾ ਬਈ?
ਇਹਨੂੰ ਅਗਲੇ ਸਾਲ ਆ ਜਾਂਦਾ ਬਈ ਫਲ, ਅਗਲੇ ਸਾਲ ਆ ਜੂਗਾ। ਉਹ ਤਾਂ ਵਿੱਚ ਲੱਗੇ ਹੀ ਪਏ ਆ, ਤੁਹਾਨੂੰ ਦਿਖਾ ਦਿੰਦੇ ਆ, ਆਜੋ।
ਹਾਂਜੀ, ਆ ਜਾਓ ਬਈ, ਤੁਹਾਨੂੰ ਦਿਖਾ ਵੀ ਦਿੰਨੇ ਆ। ਲੱਗੇ ਵੀ ਹੋਏ ਆ ਅਮਰੂਦ ਵਿੱਚ।
ਬਾਕੀ ਸੇਲ ਹੋਈ ਜਾਂਦੇ ਬਈ, ਕਿਵੇਂ ਕਿਵੇਂ ਲੱਗੀ ਜਾਂਦੇ ਆ।
ਹਾਂ, ਬਾਈ ਕੋਲੇ ਬਹੁਤ ਵੈਰਾਈਟੀਆਂ ਪਈਆਂ ਆ ਦੇਖੋ।
ਕਿਵੇਂ
ਆ ਛੋਟੇ ਜਿਹੇ ਬੂਟੇ ਨੂੰ ਲੱਗਿਆ ਹੋਇਆ।
ਮੈਂ ਦੇਖੋ ਬਈ,
ਇਹ ਟਿਸ਼ੂ ਕਲਚਰ ਵਾਲਾ ਆ ਗਿਆ ਸਾਰਾ।
ਇਹ ਟਿਸ਼ੂ ਕਲਚਰ ਵਾਲਾ ਆ ਗਿਆ ਜੀ।
ਠੀਕ ਹੈ ਬਾਈ।
ਕਿਵੇਂ ਹੋਰ ਵੀ ਲੱਗੇ ਪਏ ਹੋਣਗੇ ਇੱਥੇ ਕਈਆਂ ਦੇ।
ਹਾਂ, ਇੱਧਰ ਵੀ ਲੱਗੇ ਹੋਏ ਆ ਦੇਖੋ ਜੀ।
ਹਾਂਜੀ ਬਈ।
ਤੇ ਬਾਈ ਅਮਰੂਦ ਚ ਕਿੰਨੀਆਂ 4-5 ਵੈਰਾਈਟੀਆਂ ਹੋਣਗੀਆਂ ਆਪਣੇ ਕੋਲੇ?
ਹਾਂਜੀ ਬਈ, 4-5 ਵੈਰਾਈਟੀਆਂ ਮਿਲ ਜਾਂਦੀਆਂ ਜੀ ਬਈ।
ਠੀਕ, ਲਓ ਬਈ ਹੋਰ ਵੀ ਦਿਖਾ ਦਿਓ ਹਨਾ।
ਅੱਜ ਹੋਰ ਵੀ ਅਮਰੂਦ ਦਿਖਾਉਣੇ।
ਬਾਕੀ ਬਾਈ ਕੋਲੇ ਡੈਕੋਰੇਸ਼ਨ ਵਾਲਾ ਸਾਰਾ ਲੈਂਡਸਕੇਪਿੰਗ ਵਾਲਾ ਕੰਮ ਹੈਗਾ ਬਾਈ, ਜਿਵੇਂ ਪਾਮ ਪੂਮ ਹੋ ਗਏ ਹਨਾ। ਤੇ ਆ ਕਿੰਨੂ,
ਕਿਵੇਂ ਆ ਮਹਾਗੁਣੀ ਆ ਗਈ ਬਈ, ਇਹ 5-5 6-6 ਫੁੱਟ ਤੇ ਬਈ।
ਇਹ ਮਹਾਗੁਣੀ ਅੱਜ ਕੱਲ੍ਹ ਬਈ ਬਹੁਤ ਟ੍ਰੈਂਡ ਹੋ ਰਿਹਾ ਇਹਦਾ, ਇਹਦੇ ਬਾਰੇ ਦੱਸਿਓ ਥੋੜਾ ਜਿਹਾ।
ਹਾਂਜੀ ਬਈ, ਇਹ ਬਈ ਵਧੀਆ ਲੱਕੜੇ ਦੀ ਬਹੁਤ ਮਹਿੰਗੀ ਵਿਕਦੀ ਹੈ, ਵਧੀਆ ਕੁਆਲਿਟੀ ਹੈ। ਦੋ ਪੰਥ ਦੀ ਆਉਂਦੀ, ਇੱਕ ਦੇਸੀ ਆਉਂਦੀ ਆਪਣੀ ਇੱਧਰਲੀ, ਇਹ ਅਫਰੀਕਨ ਮੋਗਨੀ ਆ ਗਈ।
ਹਾਂਜੀ, ਅੱਛਾ ਜੀ।
ਹਾਂ, ਇਹਦਾ ਕਿਹੜਾ ਇਹ ਪੇਡਾ ਹੁੰਦਾ, ਇਹ ਭੂਰੇ ਕਲਰ ਦਾ ਆਊ ਵਧੀਆ ਚ, ਦੂਜੇ ਥੋੜਾ ਕਾਲੇ ਪੰਚ ਹੋਊਗਾ ਜਾਂ ਹਰੇ ਪੰਚ ਆਉਂਦਾ।
ਹਾਂਜੀ, ਅੱਛਾ ਜੀ, ਠੀਕ ਹੈ। ਇਹ ਭੂਰੇ ਕਲਰ ਦਾ ਹੁੰਦਾ ਇਹਦਾ ਤਣਾ ਜਿਹੜਾ।
ਹਾਂ ਹਾਂਜੀ ਬਈ, ਇਹਦੀ ਇਹੀ ਪਛਾਣ ਆ।
ਤੇ ਬਈ ਕਿੰਨੇ ਟਾਈਮ 'ਚ ਲੱਕੜ ਲਈ ਤਿਆਰ ਹੋ ਜਾਂਦਾ ਇਹ?
ਇਹ 12 ਸਾਲ ਲੈ ਜਾਂਦਾ ਬਈ।
12 ਸਾਲ।
ਹਾਂਜੀ ਬਈ,
ਤੇ ਕੀ ਰੇਟ ਵਿਕ ਵੁਕ ਜਾਂਦੀ ਹੈ ਲੱਕੜੇ ਦੀ ਫਿਰ?
ਇਹ ਕਾਫੀ ਮਹਿੰਗੀ ਵਿਕਦੀ ਹੈ ਬਈ ਲੱਕੜੇ ਦੀ।
ਅਫਰੀਕਨ ਮਹਾਗੁਣੀ ਇਹ ਬਈ ਲਾ ਰਹੇ ਆ ਅੱਜ ਕੱਲ੍ਹ ਜ਼ਿਮੀਂਦਾਰ ਭਰਾ ਹਨਾ।
ਹਾਂਜੀ ਬਈ।
ਤੇ ਬਾਈ ਕੋਲੇ ਵਾਧੂ ਪਿਆ ਬੂਟੇ, ਜਿੰਨੇ ਮਰਜ਼ੀ ਲੈ ਜਾਓ।
ਹਾਂਜੀ ਬਈ। ਹਾਂਜੀ
ਇਹ ਕੀ ਰੇਟ 'ਚ ਦੇ ਰਹੇ ਹੋ ਜੀ?
ਹਾਂਜੀ। ਇਹ 70 ਕੁ ਰੁਪਏ ਰੇਟ ਆ ਬਈ ਆਪਣਾ।
70 ਰੁਪਏ। ਕਿੰਨੀ ਹਾਈਟ ਹੋਊਗੀ ਇਹਦੀ ਬਾਈ?
ਹਾਂ, 4 ਤੋਂ ਇਹਦੀ 4 ਤੋਂ ਲੈ ਕੇ 5 ਫੁੱਟ ਦੀ ਹਾਈਟ ਹੈਗੀ ਆ ਬਈ।
4 ਤੋਂ 5 ਫੁੱਟ ਦਾ ਬੂਟਾ ਬਾਈ 70 ਰੁਪਏ ਦਾ ਦੇ ਰਿਹਾ।
ਹਾਂਜੀ ਬਈ।
ਜੇ ਕਿਸੇ ਨੇ ਜ਼ਿਆਦੇ ਲੈਣੇ ਆ ਤਾਂ ਹੋਰ ਵੀ ਮਾਨਤਾਨ ਹੋ ਜਾਊਗਾ। ਲਓ ਬਈ ਹੋਰ ਦਿਖਾ ਦਿੰਦੇ ਆ ਤੁਹਾਨੂੰ, ਆਜੋ ਅੱਗੇ ਵੀ। ਬਹੁਤ ਵੱਡੀ ਨਰਸਰੀ ਆ ਬਾਈ ਦੀ ਹਨਾ, ਇੰਨੇ ਸਾਲ ਪੁਰਾਣਾ ਕੰਮ ਆ ਤੇ ਬਾਈ ਨੂੰ ਤਜਰਬਾ ਵੀ ਬਹੁਤ ਹੋ ਗਿਆ।
ਕਿਵੇਂ ਆ ਅੱਜ ਕੱਲ੍ਹ ਨਵਾਂ ਚੱਲਿਆ ਬਈ, ਹੈਜ ਬਣਾਉਣੀ ਹੈ ਕਿਸੇ ਨੇ ਘਰੇ ਆਪਦੇ ਡੈਕੋਰੇਸ਼ਨ ਵਾਸਤੇ, ਸਾਰਾ ਸਾਲ ਹੀ ਹਰਾ ਰਹਿੰਦਾ ਪੌਦਾ।
ਹਾਂਜੀ, ਠੀਕ ਹੈ ਜੀ। ਇਹਦਾ ਕੀ ਨਾਮ ਹੈ ਜੀ?
ਇਹਨੂੰ ਰੈੱਡ ਮਚੀਰਾ ਕਹਿੰਦੇ ਬਈ।
ਠੀਕ ਹੈ ਬਾਈ।
ਹਾਂਜੀ ਬਈ।
ਤੇ ਇਹ ਬਾਈ ਕਿੰਨੇ ਕੁ ਦਾ ਮਿਲ ਜਾਂਦਾ ਆਪਣੇ ਕੋਲੇ?
ਇਹ ਛੋਟਾ ਬਈ 50 ਤੋਂ ਸ਼ੁਰੂ ਹੋ ਜਾਂਦਾ ਬਈ।
ਅੱਛਾ,
ਕਿਵੇਂ ਐਡਾ ਪੌਦਾ ਵਧੀਆ ਪੌਦਾ ਬਈ, ਇਹ 450 ਰੁਪਏ ਦਾ।
ਠੀਕ ਹੈ, ਬਹੁਤ ਸੋਹਣੀ ਹੈ ਨਾ ਪਾਈ ਦੀ ਹੈਜ ਬਣਦੀ ਆ।
ਹਾਂਜੀ ਬਈ।
ਲਓ ਬਈ, ਆਹ ਅਮਰੂਦ ਦੀਆਂ ਹੋਰ ਵੈਰਾਈਟੀਆਂ ਪਈਆਂ ਬਾਈ ਕੋਲ।
ਕਿਵੇਂ ਆ ਰੈੱਡ ਡਾਇਮੰਡ ਆ ਗਿਆ ਬਈ ਇਹਦੇ 'ਚ।
ਇਹ ਕਿਹੜੀ ਵੈਰਾਈਟੀ ਹੈ ਜੀ?
ਇਹ ਰੈੱਡ ਡਾਇਮੰਡ ਆ ਜੀ ਬਈ।
ਠੀਕ ਹੈ, ਕਿਵੇਂ ਦਾ ਅਮਰੂਦ ਹੁੰਦਾ ਇਹ ਬਾਈ?
ਇਹਦੇ 'ਚ ਬਈ ਪੋਸ਼ਣ ਤੱਤ ਸਾਰੇ ਹੁੰਦੇ, ਛੋਟੇ ਵੱਡੇ ਸਾਰੇ ਇਹਦੇ 'ਚ। ਇਸ ਫਰੂਟ 'ਚ ਸਾਈਜ਼ ਹੈ 200 ਗ੍ਰਾਮ ਦੇ ਲਗਭਗ ਬਣ ਜਾਂਦਾ ਜੀ।
ਅੱਛਾ, ਸਾਈਜ਼ ਕਲਰ ਕਿਵੇਂ ਦਾ ਹੁੰਦਾ ਇਹਦਾ? ਠੀਕ ਹੈ ਜੀ, ਵਿੱਚੋਂ ਲਾਲ ਕੇ ਚਿੱਟਾ ਹੀ ਹੁੰਦਾ?
ਵਿੱਚੋਂ ਲਾਲ ਨਿਕਲਦਾ ਜੀ ਇਹਦੇ।
ਲਾਲ ਨਿਕਲਦਾ।
ਹਾਂ, ਬੀ ਘੱਟ ਹੋਣਗੇ।
ਇਹਦਾ ਬੂਟਾ ਕੀ ਰੇਟ ਦੇ ਰਹੇ ਹੋ ਬਾਈ?
ਇਹ 350 ਰੁਪਏ ਦਾ ਬਈ। ਬਾਕੀ ਹਾਈਟ ਦੇ ਉੱਤੇ ਆ, ਛੋਟਾ ਲੈਣਾ ਛੋਟਾ ਹੀ ਮਿਲ ਜਾਂਦਾ, ਇਹ 150 ਦਾ ਹੀ ਮਿਲ ਜਾਂਦਾ।
350। ਠੀਕ ਹੈ ਜੀ।
ਹਾਂਜੀ ਬਈ, ਵੱਡਾ ਹੀ ਮਿਲ ਜਾਂਦਾ।
ਲਓ ਜੀ, ਹੋਰ ਵੀ ਦਿਖਾ ਦਿਓ ਬਾਈ।
ਹੋਰ ਕਿਵੇਂ ਆ?
ਆਹ ਅੰਬ ਵੀ ਹੈ ਪਏ ਆਪਣੇ ਕੋਲੇ ਹਨਾ?
ਹਾਂਜੀ ਬਈ, ਆ ਚਿੱਟੀ ਆ 100-100 ਗ੍ਰਾਮ ਦੀ ਜਾਮਣ ਜਿਹੜੀ ਨਵੀਂ ਆਈ ਹੈ ਵੈਰਾਈਟੀ।
ਇਹ ਕਿਹੜੇ ਕਲਰ ਦੀ ਜਾਮਣ ਆ ਜੀ ਇਹ?
ਇਹ ਆਪਣੇ ਜਾਮਣੀ ਕਲਰ ਦੀ ਆ, ਕਾਲੇ ਰੰਗ ਦੀ।
ਜਾਮਨੀ ਕਾਲੇ ਰੰਗ ਦੀ।
ਹਾਂਜੀ ਬਈ, 100-100 ਗ੍ਰਾਮ ਦੀ ਲੱਗਦੀ ਹੈ ਵੱਡੀ।
ਠੀਕ ਹੈ।
ਆ ਚਿੱਟੀ ਜਾਮਣ ਆ ਗਈ ਬਈ, ਚਿੱਟੀ ਜਾਮਣ ਆ ਗਈ ਕਿਹੜੀ।
ਲਓ ਬਈ, ਆ ਜਾਮਣ ਵੀ ਬਾਈ ਕੋਲ। ਇਹ ਕਿਹੜੀ ਆ ਗਈ ਜੀ? ਇਹ ਚਿੱਟੀ ਜਾਮਣ ਆ ਗਈ।
ਹਾਂ, ਫਰੂਟ ਇਹਦਾ
ਚਿੱਟੀ ਜਾਮਣ ਬਈ ਲੱਗਦੀ ਆ ਆਪਣੇ, ਹੋ ਜਾਂਦੀ ਆ ਇਹ?
ਬਹੁਤ ਵਧੀਆ ਕਾਮਯਾਬ ਪੌਦਾ ਬਈ, ਮਿਠਾਸ ਬਹੁਤ ਹੁੰਦੀ ਹੈ ਪੌਦੇ 'ਚ।
ਅੱਛਾ ਜੀ, ਠੀਕ ਹੈ ਜੀ। ਇਹ ਕਿੰਨੇ ਦੀ ਦੇ ਦਿੰਦੇ ਹੋ ਜੀ?
ਇਹ 150 ਰੁਪਏ ਦਾ ਬਈ।
150 ਰੁਪਏ ਦਾ ਬਈ, ਜਾਇਜ਼ ਰੇਟ ਆ ਬਿਲਕੁਲ ਹਨਾ।
ਹਾਂ, ਹਾਈਟ ਹੈਗੀ ਹੈ 2-3 ਫੁੱਟ।
ਤੇ ਜਿਹੜੀ ਇਹ ਆ ਬਾਈ ਹਾਈਬ੍ਰਿਡ ਇਹ?
ਇਹ ਵੀ ਬਈ ਜੇ ਛੋਟੀ ਲੈਣੀ ਆਪਾਂ 150 ਦੀ ਮਿਲ ਜਾਂਦੀ ਹੈ।
ਠੀਕ ਹੈ,
ਕਿਵੇਂ 4 ਤੋਂ 5 ਫੁੱਟ ਵਾਲੀ ਇਹ 350 ਦੀ ਆ ਗਈ, ਹਾਈਟ ਦੇ ਉੱਤੇ ਨਿਰਭਰ ਜਾ।
ਹਾਈਟ ਦੇ ਅਕੋਰਡਿੰਗ ਰੇਟ ਹੁੰਦਾ।
ਹਾਂਜੀ ਬਈ।
ਠੀਕ ਹੈ ਜੀ। ਲਓ ਜੀ, ਆਹ ਚੀਕੂ ਆ ਗਿਆ ਬਾਈ, ਇਹ ਛੋਟੇ ਸਾਈਜ਼ 'ਚ।
ਕਿਵੇਂ ਆ ਚੀਕੂ ਆ ਗਿਆ ਬਈ। ਚੀਕੂ ਦੇ ਆਪਣੇ ਕੋਲੇ 4-5, ਇਹ ਆਪਣੇ ਕੋਲੇ 200 ਰੁਪਏ ਦਾ ਆ ਗਿਆ ਬਈ।
ਇਹ ਕਿੰਨੇ ਦਾ ਜੀ?
ਆ ਫਰੂਟ ਆ ਰਿਹਾ ਇਹਦੇ ਤੇ।
ਕਿਹੜੀ ਵੈਰਾਈਟੀ ਹੈ ਬਾਈ ਇਹ?
ਇਹ ਕਾਲਾ ਪੱਤੀ ਆ ਗਿਆ ਚੀਕੂ ਬਈ।
ਕਾਲੀ ਪੱਤੀ ਬਾਈ ਚੀਕੂ ਆ ਹਨਾ।
ਆ ਫਰੂਟ ਵੀ ਆ ਰਹੇ ਆ।
ਆਹ ਦੇਖ ਲਓ, ਫਰੂਟਿੰਗ ਇਹਨੂੰ ਸਟਾਰਟ ਹੋ ਗਈ ਆ। ਤੇ ਇਹ ਬਾਈ ਕਹਿੰਦਾ ਵੀ 200 ਰੁਪਇਆ ਰੇਟ ਹੈਗਾ ਇਹਦਾ। ਇਹ ਤੋਂ ਵੱਡਾ ਲੈਣਾ ਜੇ ਜਿਵੇਂ ਜਿਵੇਂ ਉਵੇਂ ਰੇਟ ਵੱਧਦਾ ਜਾਣਾ।
350 ਦਾ ਆ ਗਿਆ ਕਿਵੇਂ ਬਈ।
350 ਵਾਲਾ ਵੀ ਪਿਆ ਬਾਈ ਕੋਲੇ। ਆਹ ਦੇਖ ਲਓ, ਬਾਕੀ ਹੋਰ ਵੀ ਪਲਾਂਟ ਬਹੁਤ ਆ। ਆਹ ਚੀਕੂ ਵੱਡਾ ਆ ਗਿਆ ਹਨਾ।
ਹਾਂ, ਇਹ ਮੀਡੀਅਮ ਸਾਈਜ਼ ਆ ਗਿਆ ਬਈ।
ਇਹ ਬਾਈ ਕਿੰਨੇ ਕਿਲੋ ਵਾਲੀ ਥੈਲੀ ਹੋਊਗੀ ਇਹ?
ਇਹ 15-16 ਦਾ ਪਏਗਾ ਬਈ।
15-16 ਦਾ ਪਏਗਾ। ਦੇਖੋ ਬਾਈ, ਇਹਨੂੰ ਫਰੂਟ ਬਹੁਤ ਆਇਆ।
ਹਾਂ, ਹਾਈਟ ਹੈਗੀ ਆ 6-7। ਹਾਂਜੀ ਬਈ, ਫਰੂਟ ਇਹਦੇ ਤੇ ਆ ਰਿਹਾ, ਇਹਦੇ ਹਰ ਸਾਲ ਫਰੂਟ ਆਉਂਦਾ।
ਹਾਂਜੀ,
ਇਹਦੀ ਏਜ ਹੋ ਗਈ 6 ਸਾਲ ਦੀ ਬਈ।
ਠੀਕ ਹੈ, 6 ਸਾਲ ਦਾ ਬਾਈ।
ਹਾਂ,
ਆਹ ਦੇਖੋ ਬਾਈ, ਇਹ ਬਾਈ ਕੀ ਰੇਟ ਦੇ ਦਿੰਦੇ ਹੋ ਚੀਕੂ ਫਿਰ?
ਇਹ 700 ਦਾ ਸੇਲ ਕਰਦੇ ਹਾਂ ਬਈ ਆਪਾਂ।
700 ਦਾ ਜੀ।
ਹਾਂਜੀ, ਬਾਕੀ ਮੌਕੇ ਤੇ ਹੋ ਜਾਂਦਾ ਥੋੜਾ ਬਹੁਤ।
ਬਾਕੀ ਮਾਨਤਨ ਬਾਈ ਕਹਿੰਦਾ ਵੀ ਕਰ ਦਿਆਂਗੇ। 700 ਦਾ ਇਹ ਹੈਗਾ ਚੀਕੂ ਤੇ 6 ਸਾਲ ਦਾ ਬੂਟਾ ਇਹ ਬਾਈ। ਜਦੋਂ ਇਹਨੂੰ ਲਾਓਗੇ ਖੇਤ 'ਚ ਜਾ ਕੇ ਤਾਂ ਇਹਨੇ ਦੁੱਗਣੀ ਗਰੋਥ ਕਰ ਜਾਣੀ ਹੈ।
ਇਹ
ਇੱਕ ਬਾਈ ਕਈ ਵਾਰੀ ਚੀਕੂ ਚੱਲਦਾ ਨਹੀਂ ਹੁੰਦਾ ਕਈ ਭਰਾਵਾਂ ਦੇ ਘਰਾਂ ਦੇ ਵਿੱਚ, ਕੀ ਦਿੱਕਤ ਹੁੰਦੀ ਆ ਉਹ?
ਉਹ ਬਈ ਆਪਾਂ ਇੱਕ ਤਾਂ ਪਾਣੀ ਜ਼ਿਆਦਾ ਪਾ ਦਿੰਦੇ ਇਹਨੂੰ, ਪਾਣੀ ਘੱਟ ਚਾਹੀਦਾ ਹੁੰਦਾ ਚੀਕੂ ਨੂੰ।
ਅੱਛਾ, ਠੀਕ ਹੈ ਜੀ।
ਇੱਕ ਪਾਣੀ ਆਪਣੇ ਕਈ ਵਾਰੀ ਸਲੜੇ ਵਾਟਰ ਲੈਵਲ ਜਿਹੜਾ ਸਲੜਾ ਉਹ ਆਪਣਾ ਮਾੜਾ ਗਾ, ਥੋੜ੍ਹਾ ਜਿਹਾ ਨਰਮ ਹੈ।
ਹਾਂਜੀ ਹਾਂਜੀ,
ਕੱਸੀ ਦਾ ਪਾਣੀ ਪਾਓ, ਨਹਿਰ ਦਾ ਪਾਣੀ ਪਾਓ, ਪਾਣੀ ਘੱਟ ਪਾਓ।
ਠੀਕ ਹੈ ਜੀ, ਠੀਕ ਹੈ ਬਾਈ।
ਜਦੋਂ ਪਾਉਣਾ ਭਰਮਾ ਪਾਣੀ ਪਾਓ। ਹਾਂਜੀ ਬਈ, ਖਾਦ ਖੂਦ ਜ਼ਰੂਰੀ ਹੁੰਦੀ ਇਹਨਾਂ ਨੂੰ।
ਲਓ ਜੀ, ਅੱਗੇ ਬਈ ਹੋਰ ਕੀ ਦਿਖਾਓਗੇ ਹੁਣ?
ਕਿਵੇਂ ਆਹ ਪਾਮ ਦੀ ਵੈਰਾਈਟੀ ਹੈਗੀ ਬਈ।
ਹਾਂਜੀ, ਇਹ ਕਿਹੜਾ ਪਾਮ ਕਹਿੰਦੇ ਇਹਨੂੰ ਜੀ?
ਹਾਂ, ਇਹਨੂੰ ਬਿਸਮਾਰੀਆ ਪਾਮ ਕਹਿੰਦੇ ਆ ਬਈ।
ਸਮਾਰੀਆ ਪਾਮ, ਜਿਵੇਂ ਵੱਡੇ ਚੰਗੇ ਪੈਲਸਾਂ ਪੂਲਸਾਂ 'ਚ ਲੱਗਿਆ ਹੁੰਦਾ ਹਨਾ, ਏਅਰਪੋਰਟ ਤੇ ਵੀ ਦੇਖੋ ਤੁਸੀਂ ਇਹ ਜਿਹੇ ਬੂਟੇ ਲੱਗੇ ਹੁੰਦੇ ਆ। ਇਹ ਬਈ ਹੋ ਜਾਂਦਾ ਆਪਣੇ ਵਧੀਆ ਤਿਆਰ ਇਹ?
ਪੂਰਾ ਵਧੀਆ ਹੋ ਜਾਂਦਾ ਬਈ।
ਇਹ ਕਿੰਨੇ ਸਾਲ ਦਾ ਬੂਟਾ ਜਿਹੜਾ ਤੁਹਾਡੇ ਇੱਥੇ ਖੜਾ ਹੈਗਾ?
ਇਹ 4 ਸਾਲ ਦਾ ਬੂਟਾ ਬਈ।
4 ਸਾਲ ਦਾ।
ਹਾਂ,
ਤੇ ਇਹਦੇ 'ਚ ਆਪਣੇ ਕੋਲ ਕੀ ਰੇਟ ਤੋਂ ਸਟਾਰਟਿੰਗ ਹੋ ਜਾਂਦੀ ਆ?
ਇਹ ਆਪਣੇ ਕੋਲੇ 500 ਤੋਂ ਸਟਾਰਟਿੰਗ ਹੋ ਜਾਂਦਾ ਬਈ। ਛੋਟਾ ਬੂਟਾ 500 ਦਾ, ਵੱਡਾ ਜਿੱਡਾ ਮਰਜ਼ੀ ਲੈ ਲਓ ਬਈ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ।
ਲਓ ਜੀ, ਇੱਕ ਬਈ ਇਹਦੇ ਬਾਰੇ ਵੀ ਦੱਸ ਦਿਓ, ਆ ਵੀ ਬੜਾ ਸੋਹਣਾ, ਇਹਦਾ ਕੀ ਨਾਮ ਆ? ਇੱਕ ਬਾਈ ਜੀ ਅੱਜ ਕੱਲ੍ਹ ਨਾ ਕੋਨੋਕਾਰਪਸ ਬਹੁਤ ਭਰਾ ਲਾਉਂਦੇ ਆ ਹਨਾ, ਕੋਠੀਆਂ 'ਚ, ਪੈਲਸਾਂ 'ਚ, ਪੈਟਰੋਲ ਪੰਪਾਂ 'ਤੇ। ਇਹ ਵਾਧਾ ਬੜੀ ਛੇਤੀ ਆ, ਅਸ਼ੋਕਾ ਦੀ ਜਗ੍ਹਾ ਹੁਣ ਇਹਨੂੰ ਲੋਕ ਤਰਜੀਹ ਦਿੰਦੇ ਆ। ਤੇ ਬਾਈ ਜੀ ਇਹ ਆਪਣੇ ਕੋਲੇ ਮਿਲ ਜਾਂਦਾ, ਕੀ ਕੀ ਸਾਈਜ਼ 'ਚ ਹੁੰਦਾ ਜੀ?
ਇਹ ਆਪਣੇ ਕੋਲ ਛੋਟਾ ਫੁੱਟ ਤੋਂ ਲੈ ਕੇ ਬਈ ਆਹ 10-11 ਫੁੱਟ ਤੱਕ ਮਿਲ ਜਾਂਦਾ ਬਈ ਇਹ।
ਹਾਂਜੀ, ਠੀਕ ਹੈ, 10-11 ਫੁੱਟ ਦਾ ਇਹ ਪੂਰਾ ਤਿਆਰ ਆ ਹਨਾ। ਇਹ ਕੀ ਰੇਟ 'ਚ ਮਿਲ ਜਾਂਦਾ ਵੱਡਾ ਬੂਟਾ ਬਾਈ?
ਹਾਂਜੀ ਬਈ। ਇਹ ਐਡਾ ਬੂਟਾ ਬਈ 60 ਰੁਪਈਆ ਦੇ ਦਾਂਗੇ ਆਪਾਂ।
60 ਰੁਪਏ ਦਾ ਸਿਰਫ ਹੀ।
ਹਾਂਜੀ ਬਈ।
ਤੇ ਬਈ ਜੇ ਛੋਟਾ ਲਾਉਂਗੇ ਨਾ ਤੁਸੀਂ 2-3 ਫੁੱਟ ਦਾ, ਉਹ ਵੀ 40-50 ਰੁਪਏ ਦਾ ਮਿਲਦਾ। ਤੇ ਉਹਦੇ ਨਾਲੋਂ ਆਹ ਦੇਖ ਲਓ ਤੁਸੀਂ, ਤਿਆਰ ਪੂਰਾ ਵਧੀਆ, ਜਿਨ੍ਹਾਂ ਨੇ ਲਾਉਣਾ ਕੰਧ ਦੇ ਨਾਲ ਨਾਲ, ਇਹ ਬਹੁਤ ਛੇਤੀ ਤਿਆਰ ਹੁੰਦਾ, ਕਵਰ ਕਰ ਜਾਂਦਾ ਇਹ ਬਾਉਂਡਰੀ ਨੂੰ ਹਨਾ।
ਹਾਂਜੀ ਹਾਂਜੀ।
ਤੇ ਇਹ 60 ਰੁਪਏ ਦਾ ਬਾਈ ਕੋਲੇ ਮਿਲ ਜਾਂਦਾ। ਲਓ ਬਾਈ, ਛੋਟੇ ਵੀ ਮਿਲ ਜਾਣਗੇ, ਹੋਰ ਵੀ ਦਿਖਾਇਓ ਬਾਈ।
ਛੋਟੇ ਲੈਣੇ ਛੋਟੇ ਮਿਲ ਜਾਣਗੇ।
ਇੱਥੇ ਬਾਈ ਦੀ ਇਹ ਦੂਜੀ ਲੋਕੇਸ਼ਨ ਆ ਗਈ, ਦੂਜੀ ਨਰਸਰੀ। ਤੇ ਸਾਰੀ ਇੱਥੇ ਜਿੰਨੀ ਡੈਕੋਰੇਸ਼ਨ ਵਾਲੀ, ਲੈਂਡਸਕੇਪਿੰਗ ਵਾਲਾ ਮਾਲ ਆ।
ਕਿਵੇਂ ਆ?
ਬਾਈ ਇਹਦੇ ਬਾਰੇ ਦੱਸਿਓ ਜੀ, ਇਹ ਸਟਾਕ ਆਪਣੇ ਕੋਲੇ ਬਹੁਤ ਪਿਆ ਹਨਾ।
ਇਹ ਬਈ ਵਾਸ਼ਿੰਗਟਨ ਆ ਗਿਆ, ਪਾਮ ਵਾਸ਼ਿੰਗਟਨ ਦੀ ਵੈਰਾਈਟੀ ਆ ਗਈ ਇਹ।
ਵਾਸ਼ਿੰਗਟੋਨੀਆ ਬਾਈ ਬਹੁਤ ਜ਼ਿਆਦਾ ਲੋਕ ਇਹਨੂੰ ਪਸੰਦ ਕਰਦੇ ਆ। ਤੇ ਇਹਦੇ 'ਚ ਕੀ ਕੀ ਸਾਈਜ਼ ਹੁੰਦੇ ਆਪਣੇ ਕੋਲੇ ਜੀ?
ਇਹਦੇ 'ਚ ਫੁੱਟ 1.5 ਫੁੱਟ ਤੋਂ ਲੈ ਕੇ ਬਈ ਉਹ ਵੀ ਆ ਗਿਆ, ਆਹ ਆ ਗਿਆ 6-7 ਫੁੱਟ ਦਾ ਬਈ ਪੱਤੇ ਸਮੇਤ।
ਹਾਂਜੀ,
ਇਹਦੀ ਸਟੰਪ ਹਾਈਟ ਆ ਕਿਹੜੀ 2-2.5 ਫੁੱਟ ਦੀ ਹੋਈ ਪਈ ਆ ਬਈ।
ਠੀਕ ਹੈ ਜੀ। ਹਾਂਜੀ, ਲਓ ਜੀ,
ਹਾਂ, ਇਹ ਵੀ ਵਧੀਆ। ਇਹ 600 ਰੁਪਏ ਦਾ ਪੌਦਾ ਬਈ।
ਜਿਹੜਾ ਪੂਰਾ ਵੱਡਾ।
ਆਹਾ ਵੀ ਆਹ ਸਾਈਜ਼।
ਠੀਕ ਹੈ ਬਾਈ। ਤੇ ਇਹ ਤੋਂ ਵੱਡੇ ਵੀ ਹੈਗੇ ਆ ਬਾਈ?
ਇਹ ਤੋਂ ਵੱਡੇ ਵੀ ਬਈ ਹੈਗੇ, ਤੁਹਾਨੂੰ ਦਿਖਾਉਂਦੇ ਆ।
ਲਓ ਬਈ ਆਹ ਦੇਖੋ, ਆਹ ਸਫਾਈ ਹੋਈ ਆ ਨਾ ਪੂਰੀ ਇਹਨਾਂ ਦੀ।
ਇਹਨਾਂ ਦੀ ਪੱਤਿਆਂ ਦੀ ਸਫਾਈ ਹੋਈ ਹੈ ਬਈ।
ਆਹ ਦੇਖੋ ਬਾਈ ਦਾ ਜੰਗਲ ਹੀ ਲਾਈ ਬੈਠਾ ਵਾਸ਼ਿੰਗਟੋਨੀਆ ਦਾ। ਲਓ ਜੀ,
ਕਿਵੇਂ ਇਹਦੇ ਚ ਆਪਾਂ ਨੂੰ ਆਹ ਸਟੰਪ ਹਾਈਟ ਵੀ ਮਿਲ ਜੂਗੀ ਬਈ।
ਠੀਕ ਹੈ ਜੀ। ਇਹ ਕਿੰਨੇ ਸਾਲਾਂ ਦਾ ਜੀ?
ਇਹ 3 ਸਾਲ ਦਾ ਪੌਦਾ ਹੋ ਗਿਆ ਬਈ।
3 ਸਾਲਾਂ ਦਾ।
3-4 ਸਾਲ ਦਾ ਪੌਦਾ ਹੋ ਗਿਆ।
ਦੇਖੋ ਬਾਈ। ਤੇ ਬਾਈ ਇਹਦਾ ਕੀ ਰੇਟ ਦੇ ਦੋਗੇ ਜਿਹੜੇ ਆਪਣੀ ਵੀਡੀਓ ਦੇਖੀ ਜਾਂਦੇ ਭਰਾ?
ਆਹ ਹਾਈਟ ਇਹ ਆਪਾਂ ਮੰਨ ਕੇ 4 ਤੋਂ 5 ਫੁੱਟ ਬਈ ਤਾਂ 100 ਰੁਪਏ ਦਾ ਸੇਲ ਕਰ ਦਾਂਗੇ ਬਈ।
ਜਿਹੜਾ ਆਹ ਜਿੱਥੇ ਤੁਸੀਂ ਖੜੇ ਹੋ, ਇਹ 2300 ਦਾ ਪੂਰਾ ਤਿਆਰ ਆ ਇਹ।
ਹਾਂ, ਆਹ ਪੌਦਾ। ਹਾਂਜੀ, ਇੱਥੋਂ ਲੋਡ ਅਸੀਂ ਕਰਕੇ ਦੇਵਾਂਗੇ, ਉਹ ਸਾਰਾ ਖਰਚਾ ਸਾਡਾ ਹੋਊ ਲੋਡਿੰਗ ਦਾ।
ਠੀਕ ਹੈ ਜੀ,
ਹਾਂਜੀ ਬਈ, ਜੇ ਤੂੰ ਵੱਡਾ ਲੈਣਾ ਤੂੰ ਵੱਡਾ ਵੀ ਦਿਖਾ ਦਿੰਦੇ ਆਪਾਂ।
ਠੀਕ ਹੈ। ਤੇ ਲੋਡਿੰਗ ਦਾ ਖਰਚ ਜਿਵੇਂ ਕਿ ਉਹਨੂੰ ਕਿੱਥੋਂ ਕਿੱਥੋਂ ਤੱਕ ਭੇਜ ਦਿੰਦੇ ਹੋ, ਕਿੰਨੀ ਦੂਰੀ ਤੱਕ ਜੀ?
ਇਹ ਬਈ ਆਪਣੇ ਇੱਧਰ ਹਨੂੰਮਾਨਗੜ੍ਹ ਤੱਕ ਜਾਈ ਜਾਂਦੇ ਇੱਧਰ।
ਹਾਂਜੀ,
ਹਾਂ, ਇੱਧਰ ਫਰੀਦਕੋਟ ਕੰਨੀ ਕਾਫੀ ਜਾਈ ਜਾਂਦਾ, ਫੈਂਡਰੀ ਫੂੰਡਰੀ ਇੱਧਰ ਡੱਬ ਵਾਲੀ ਕੰਨੀ ਕਾਫੀ ਜਗ੍ਹਾ ਤੇ ਜਾਂਦੇ ਆ।
ਠੀਕ ਹੈ ਜੀ। ਜਿਵੇਂ ਬਈ ਇਹ ਚੀਜ਼ ਨੂੰ ਬਹੁਤ ਅੱਜ ਕੱਲ੍ਹ ਲਾ ਰਹੇ ਆ ਲੋਕ, ਤੇ ਜੇ ਤੁਸੀਂ ਚੰਗੇ ਰੇਟ 'ਚ ਲੈਣਾ, ਵਧੀਆ ਪਲਾਂਟ ਲੈਣਾ, ਤਾਂ ਬਾਈ ਕੋਲੇ ਆ ਜਾਓ, ਚਹਿਲ ਨਰਸਰੀ, ਡੱਬ ਵਾਲੀ ਬਠਿੰਡਾ ਰੋਡ ਤੇ, ਪਿੰਡ ਗਹਿਰੀ ਬੁੱਟਰ। ਬਾਈ ਦਾ ਬਹੁਤ ਪੁਰਾਣਾ ਕੰਮ ਆ ਤੇ ਹੋਰ ਵੀ ਸਟਾਕ ਬਾਈ ਕੋਲੇ ਬਹੁਤ ਪਿਆ, ਜਿੰਨਾ ਮਰਜ਼ੀ ਲੈ ਜਾਓ, ਵਾਸ਼ਿੰਗਟੋਨੀਆ ਨਹੀਂ ਮੁੱਕਦਾ। ਆਹ ਦੇਖੋ ਜੀ,
ਵਾਸ਼ਿੰਗਟਨ ਤੋਂ ਵੀ ਵਧੀਆ ਸਟੰਪ ਹਾਈਟ ਦਾ ਤੁਹਾਨੂੰ ਦਿਖਾਉਂਦੇ ਆ ਬਈ।
ਆ ਜਾਓ। ਬਾਈ ਕਹਿੰਦਾ ਇਦੋਂ ਵੀ ਘੈਂਟ ਪਿਆ ਬਾਈ ਕੋਲੇ, ਆ ਜਾਓ ਦਿਖਾਉਣੇ।
ਕਿਵੇਂ ਆ
ਆਮ ਹੁੰਦੇ ਆ ਬਈ ਕੋਈ 20 40 50 ਬੂਟੇ ਹਨਾ ਨਰਸਰੀਆਂ 'ਚ, ਬਾਈ ਕੋਲੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੀ ਪਏ ਆ। ਲਓ ਕਰੋ ਚੈੱਕ। ਇਹ ਨੀ ਗਾ ਵੀ ਕੋਈ ਥੋੜੇ ਬੂਟੇ ਮਿਲਦਾ ਬਈ, 4-5 ਕਨਾਲਾਂ 'ਚ ਬਾਈ ਵਾਸ਼ਿੰਗਟੋਨੀਆ ਰੱਖੀ ਬੈਠਾ। ਆਹ
ਆ ਫਾਈਕਸ ਪਿਆ ਬਈ।
ਦੇਖੋ ਜੀ, ਆਹ ਫਾਈਕਸ ਆ ਗਿਆ ਬਾਈ।
ਹਾਂਜੀ।
ਠੀਕ ਹੈ ਜੀ। ਲਓ ਜੀ, ਕਰੋ ਬਾਈ ਚੈੱਕ। ਇਹਦੀ ਸਫਾਈ ਸਫੂਈ ਹੋ ਗਈ ਆ ਬਾਈ। ਇਹ ਠੰਡ ਠੁੰਡ 'ਚ ਵੀ ਲਾ ਸਕਦੇ ਆ ਜਿਵੇਂ ਹੁਣ ਮੌਸਮ ਚੱਲੀ ਜਾਂਦਾ?
ਹਾਂਜੀ ਬਈ, ਪੂਰਾ ਵਧੀਆ ਚੱਲੂਗਾ ਬਈ, ਹੁਣ ਮਰਦਾ ਨਹੀਂ ਬੂਟਾ ਇਹਦਾ ਕੋਈ ਵੀ।
ਠੀਕ ਹੈ ਜੀ।
ਪੂਰੀ ਗਰਮੀ 'ਚ ਵੀ ਲਾ ਸਕਦੇ ਆਪਾਂ ਇਹਨੂੰ।
ਲਓ ਜੀ,
ਆਹ ਸਟੰਪ ਹਾਈਟ ਵੀ ਦੇ ਦਾਂਗੇ ਬਈ ਆਪਾਂ।
ਦੇਖੋ ਬਾਈ, ਆਹ ਪੂਰਾ ਹੈਵੀ ਆ ਗਿਆ ਹਨਾ।
ਇਹ ਹੈਵੀ ਪਲਾਂਟ ਆ ਗਿਆ ਬਈ।
ਦੇਖੋ ਜੀ, ਇਹਦਾ ਬਈ ਕੀ ਰੇਟ ਹੋ ਜੂ ਫਿਰ?
ਇਹ ਲਾ ਦਾਂਗੇ ਬਈ 4500 ਰੁਪਏ ਦਾ।
ਠੀਕ ਹੈ ਬਈ, ਬਹੁਤ ਘੈਂਟ ਆ। ਇਹਦੀ ਹਾਈਟ ਕਿੰਨੀ ਹੋਊਗੀ ਜੀ?
ਇਹਦੀ ਹਾਈਟ ਹੋਊਗੀ 8-9 ਫੁੱਟ ਦੀ ਸਟੰਪ ਹੋਊਗੀ ਬਈ।
ਹਾਂਜੀ।
ਥੱਲੇ ਗਲਾਈ ਹੋਊਗੀ ਇਹਦੀ 40 ਇੰਚ ਦੇ ਲਗਭਗ।
40 ਇੰਚ ਗਲਾਈ ਆ, 7-8 ਫੁੱਟ ਇਹਦਾ ਮੁੱਢ, ਜਿਹਦੀ ਮੁੱਢ ਦੀ ਹਾਈਟ ਆ। ਵੈਸੇ ਤਾਂ ਬਹੁਤ ਉੱਚਾ ਹੋਊਗਾ ਪੱਤਿਆਂ ਤੱਕ ਦਾ ਹਨਾ।
ਪੱਤਿਆਂ ਤੱਕ ਤਾਂ ਜ਼ਿਆਦਾ ਆ ਬਈ।
ਜ਼ਿਆਦਾ ਆਹ ਦੇਖੋ ਬਈ।
ਹਾਂਜੀ,
ਤੇ ਲਓ ਬਈ, ਜਿਨ੍ਹਾਂ ਨੇ ਲੈਣਾ ਵਾਸ਼ਿੰਗਟੋਨੀਆ ਬਾਈ ਕੋਲੇ ਆ ਜਿਓ, ਜਿੰਨਾ ਮਰਜ਼ੀ ਲੈ ਜਾਓ, ਬਾਈ ਕੋਲੇ ਵਾਧੂ ਸਟਾਕ ਪਿਆ। ਦੇਖ ਲਓ ਜੀ, ਚੱਕੋ ਜੀ।
ਕਿਵੇਂ ਆਹ ਸਟੰਪ ਹਾਈਟ ਇਹਦੀ ਵਧੀਆ ਹੋਈ ਪਈ ਆ ਬਈ।
ਬਾਕੀ ਹੋਰ ਵੀ ਕਿਸੇ ਨੇ ਵੀ ਕੋਈ ਪਲਾਂਟ ਲੈਣਾ ਬਾਈ, ਤੇ ਬਾਈ ਡੈਕੋਰੇਸ਼ਨ ਦੇ ਵਿੱਚ ਜਿਵੇਂ ਬੋਟਲ ਪਾਮ ਹੋ ਗਿਆ, ਫੌਕਸਟੇਲ ਹੋ ਗਿਆ, ਸਾਰੇ ਮਿਲ ਜਾਂਦੇ ਆਪਣੇ ਕੋਲ।
ਹਾਂਜੀ ਬਈ, ਬੋਟਲ ਪੰਪ ਵੀ ਦਿਖਾਉਂਦੇ ਆ, ਜੋ ਅੱਗੇ ਪਿਆ।
ਠੀਕ, ਆ ਜਾਓ ਜੀ। ਬਾਈ ਕੋਲੇ ਨਰਸਰੀ ਦੇ ਵਿੱਚ ਬਾਈ ਟਰਮੀਨੇਰੀਆ ਵੀ ਮਿਲ ਜੂਗਾ ਹਨਾ। ਆ ਤੁਸੀਂ ਦੇਖ ਸਕਦੇ ਹੋ, ਜਿੰਨੇ ਮਰਜ਼ੀ ਲੈ ਜਾਓ। ਤੇ ਬਾਈ ਦੱਸਿਓ ਇਹਦੇ ਬਾਰੇ ਜੀ।
ਇਹਨੂੰ ਬਈ ਟਰਮੀਨਲ ਕਹਿ ਜਾਂਦੇ ਆ ਬਈ।
ਹਾਂਜੀ।
ਇਹਦੀ ਖਾਸੀਅਤ ਆ ਵੀ ਇਹ ਅਲੱਗ-ਅਲੱਗ ਸਟੈਪਾਂ ਦੇ ਹਿਸਾਬ ਤੇ ਚੱਲਦਾ, ਕਿਵੇਂ ਇੱਥੇ ਬਣ ਗਿਆ ਆ, ਛਤਰੀਆਂ ਜਿਹੀਆਂ ਬਣਾਉਂਦਾ ਬਈ ਐਂ।
ਛਤਰੀਆਂ ਜਿਹੀਆਂ ਬਣਾਉਂਦਾ। ਠੀਕ ਹੈ ਜੀ।
ਵਧੀਆ ਬੂਟਾ ਇਹ, ਹਲਕੀ ਛਾਂ ਵਾਸਤੇ ਵੀ ਆਪਾਂ ਵਰਤ ਸਕਦੇ ਇਹਨੂੰ।
ਹਾਂਜੀ।
ਹਲਕੀ ਫੁਲਕੀ ਛਾਂ ਹੁੰਦੀ ਹੈ ਬਈ, ਡੈਕੋਰੇਸ਼ਨ ਵਾਸਤੇ ਵੀ ਅੱਜ ਕੱਲ੍ਹ ਬਹੁਤ ਲਾਉਂਦੇ ਆ ਬਈ। ਇਹ ਆਪਣੇ ਕੋਲੇ ਮੰਨ ਕੇ ਜੋ 4-5 ਫੁੱਟ ਦਾ ਬੂਟਾ ਹੀ ਪਿਆ ਬਈ, ਆ 10-12 ਫੁੱਟ ਦੇ ਬੂਟੇ ਪਏ ਆ, ਸ਼ਿਫਟਡ ਆ ਸਾਰੇ, ਜੜ ਜੁੜ ਸਾਰਾ ਤਣਾ ਹਿਲਾ ਕੇ ਰੱਖਿਆ ਹੋਇਆ ਇਹਦਾ, ਗਾਂਹ ਅਗਲੇ ਦਾ ਜਾ ਕੇ ਮਰਦਾ ਨਹੀਂ ਇਹ ਬੂਟਾ।
ਹਾਂਜੀ। ਠੀਕ, ਠੀਕ ਹੈ ਜੀ।
ਹਾਂਜੀ ਬਈ।
ਜਿਹੜੇ ਕਿਸੇ ਭਰਾ ਨੇ ਲੈਣਾ ਤਾਂ ਬਾਈ ਲੈ ਸਕਦੇ ਹੋ। ਹਾਈਟ ਜਿਹੋ ਜੀ ਤੁਹਾਨੂੰ ਚਾਹੀਦੀ ਹੈ, ਜਿੱਡੀ ਮਰਜ਼ੀ ਥੈਲੀ ਦੇ ਵਿੱਚ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਬਾਈ ਕੋਲੇ ਮਿਲ ਜੂਗਾ। ਲਓ ਬਾਈ, ਗਮਲੇ ਵੀ ਤਿਆਰ ਕਰਦੇ ਆ ਬਾਈ ਹੋਰੀ, ਆਹ ਦੇਖ ਲਓ ਹਨਾ, ਆਪ ਤਿਆਰ ਕਰਦੇ ਆ ਸਾਰੇ। ਬਾਈ ਕੀ ਕੀ ਸਾਈਜ਼ ਚ ਹੁੰਦੇ ਆ ਗਮਲੇ ਆਪਣੇ ਕੋਲੇ?
ਗਮਲੇ ਬਈ 10 ਇੰਚ ਤੋਂ ਲੈ ਕੇ ਵੱਡਾ ਆਪਾਂ 24 ਇੰਚੀ ਹੀ ਪਿਆ ਆਪਣੇ ਕੋਲੇ ਹਾਂਡੀ, ਇਹ ਵੀ ਮਿਲ ਜਾਂਦੀ ਬਈ।
ਹਾਂਜੀ।
ਆ ਇਹ ਸਾਰਾ 4 1 ਦੇ ਵਿੱਚ ਬਈ।
ਵਧੀਆ ਕੁਆਲਿਟੀ ਦਾ ਕਰਦੇ ਹੋ ਤਿਆਰ? 4 1 ਦੇ ਮਸਾਲੇ 'ਚ।
ਹਾਂ, ਗਾਰੰਟੀ ਨਾਲ ਹੋਊਗਾ ਬਈ 4 1।
ਠੀਕ ਹੈ ਜੀ। ਆਹ ਦੇਖ ਲਓ ਬਾਈ, ਵੱਡੇ ਹਨਾ ਪੂਰੇ ਗਮਲੇ ਜਿਹੜੇ ਤਿਆਰ ਆ। ਆਹ ਕਿਹੜਾ ਪਲਾਂਟ ਆ ਗਿਆ ਬਾਈ?
ਇਹ ਫਾਈਕਸ ਹੀ ਆ ਗਿਆ ਬਈ, ਮਾਈਕਰੋਲਨ ਫਾਈਕਸ ਆ ਗਿਆ ਬਈ ਇਹ।
ਠੀਕ ਹੈ ਜੀ।
ਇਹ ਵੀ।
ਇਹ ਕੀ ਕਿੱਥੇ ਕਿੱਥੇ ਲੱਗਦਾ, ਕੀ ਕੰਮ ਆਉਂਦਾ ਜੀ ਇਹ?
ਇਹ ਹੈਜ ਤੌਰ ਤੇ ਹੀ ਵਰਤਿਆ ਜਾਂਦਾ ਬਈ, ਇੱਕ ਸਿੰਗਲ ਬੂਟਾ ਵੀ ਆਪਾਂ ਇਹਦੀ ਕਟਾਈ ਕਰ ਸਕਦੇ ਹਾਂ ਬਈ, ਡਿਜ਼ਾਈਨ ਬਣਾ ਸਕਦੇ ਹਾਂ ਅਲੱਗ-ਅਲੱਗ।
ਇਹ ਆ ਤੁਸੀਂ ਆਪਦਾ ਤਿਆਰ ਕੀਤਾ ਜੀ?
ਇਹ ਸਾਡਾ ਆਪ ਦਾ ਤਿਆਰ ਆ ਬਈ।
ਆਹ ਦੇਖੋ ਬਾਈ, ਆਪ ਤਿਆਰ ਕੀਤਾ ਬੂਟਾ, ਦੇਖ ਲਓ ਕਿੰਨਾ ਸੋਹਣਾ ਹਨਾ ਤਿਆਰ ਹੋਇਆ। ਇਹ ਥੈਲੀ ਦਾ ਕੀ ਰੇਟ ਦੇ ਰਹੇ ਹੋ ਜੀ?
ਇਹ 30 ਕੁ ਰੁਪਈਆਂ ਦੇ ਦਿੰਦੇ ਬਈ।
30 ਰੁਪਏ ਦਾ।
ਹਾਂਜੀ ਬਈ।
ਲਓ ਜੀ, ਆਪਣੇ ਬਹੁਤ ਭਰਾ ਕਹਿੰਦੇ ਸੀ ਨਾ, ਕਹਿੰਦੇ ਪੰਜਾਬ 'ਚ ਨਰਸਰੀ ਵਾਲੇ ਕੋਈ ਬੂਟਾ ਆਪ ਨਹੀਂ ਤਿਆਰ ਕਰਦੇ, ਪਰ ਬਾਈ ਹੋਰੀ ਆਪਦੀ ਜਿਹੜੀ ਪਲਾਂਟੇਸ਼ਨ ਕਰਦੇ ਆ ਬਈ ਤਿਆਰ ਹਨਾ, ਕਿਉਂਕਿ ਐਡੀ ਨਰਸਰੀ ਆ ਬਈ, ਸਾਰਾ ਬੂਟਾ ਮੁੱਲ ਵੀ ਨਹੀਂ ਲਿਆ ਜਾਂਦਾ, ਆਪਦਾ ਵੀ ਕਰਨਾ ਪੈਂਦਾ ਤਿਆਰ। ਬਾਈ ਨੂੰ ਤਾਂ ਮੈਨੂੰ ਲੱਗਦਾ ਬਾਈ ਕਈ ਵਾਰੀ ਭੁੱਲ ਜਾਂਦੇ ਹੋਣਗੇ ਵੀ ਕਿੱਥੇ ਕੀ ਕੀ ਪਿਆ ਹਨਾ, ਸਮਾਨ ਪਿਆ ਹੀ ਬਹੁਤ ਆ।
ਆਹ ਸ਼ਹਿਤੂਤ ਆ ਗਿਆ, ਵੱਡੀ ਤੂਤੀ ਵਾਲਾ ਬਈ।
ਅੱਛਾ, ਇਹ ਸ਼ਹਿਤੂਤ ਆ ਗਿਆ ਜੀ।
ਹਾਂਜੀ ਬਈ, ਆਹ ਵੀ ਫਾਈਕਸ ਦੀ ਵੈਰਾਈਟੀ ਆ ਗਈ।
ਠੀਕ ਹੈ ਜੀ।
ਹਾਂ, ਇਹ 120 ਕੁ ਰੁਪਈਆਂ ਦਾ ਬਈ, 5-6 ਫੁੱਟ ਦਾ ਫਾਈਕਸ ਆ।
ਠੀਕ ਹੈ ਜੀ।
ਹਾਂਜੀ ਬਈ।
ਲਓ ਜੀ, ਹਰੇਕ ਚੀਜ਼ ਮਿਲ ਜੂਗੀ ਬਾਈ, ਜਿਹੜੀ ਮਰਜ਼ੀ ਲੈ ਜਾਓ, ਡੈਕੋਰੇਸ਼ਨ, ਫਰੂਟ ਪਲਾਂਟ ਹਨਾ।
ਕੋਨੋਕਾਰਪਸ ਵਾਸਤੇ ਬਈ ਆਹ ਹਾਈਟ ਵੀ ਮਿਲ ਜੂਗੀ 5-6 ਫੁੱਟ ਦੀ, ਇਹ ਵੀ ਭਾਅ 'ਚ ਹੀ ਹੈ।
ਹਾਂਜੀ, ਕੋਨੋਕਾਰਪਸ ਆ ਗਿਆ ਜੀ।
ਹਾਂਜੀ। ਤੇ
ਲਓ ਜੀ, ਲਓ ਇਹ ਆ ਬਾਈ ਹੋਰਾਂ ਦੀ ਨਰਸਰੀ ਜਿੱਥੇ ਪਲਾਂਟ ਆਪਦੇ ਤਿਆਰ ਕਰਦੇ ਆ। ਲਾਲ ਪੱਤੀ ਦੇਖ ਸਕਦੇ ਹੋ ਹਨਾ ਬਾਈ, ਤੇ ਇੱਧਰ ਕੋਨੋਕਾਰਪਸ, ਇਹ ਵੀ ਬਾਈ ਆਪਦਾ ਤਿਆਰ ਕੀਤਾ ਹੋਇਆ ਇਹ।
ਹਾਂਜੀ ਬਈ, ਆਪ ਦਾ ਤਿਆਰ ਆ ਬਈ ਇਹ।
ਤੇ ਇਹ ਬਾਈ ਕੀ ਰੇਟ ਦਾ ਛੋਟਾ ਪਲਾਂਟ ਇਹ?
ਐਡਾ ਬੂਟਾ 20 ਕੁ ਰੁਪਈਆਂ ਦਾ ਬਈ।
20 ਰੁਪਏ ਦਾ ਬਾਈ, ਛੋਟਾ ਬੂਟਾ ਦੇਖੋ ਨਾ।
ਇਹ ਹੈਗਾ 2-2.5 ਫੁੱਟ ਦਾ, 3 ਫੁੱਟ ਨੂੰ ਵਿੱਚ ਹੋਏ ਪਏ ਆ।
ਠੀਕ ਹੈ ਜੀ।
ਆਹ ਫਾਈਕਸ ਆ ਗਿਆ ਬਈ, ਪਾਂਡਾ ਫਾਈਕਸ।
ਆਹ ਪਾਂਡਾ ਫਾਈਕਸ ਆ ਗਿਆ, ਇਹ ਵੀ ਆਪਦਾ ਤਿਆਰ ਕੀਤਾ ਹੋਇਆ।
ਇਹ ਵੀ ਆਪ ਦਾ ਬਈ।
ਲਓ ਜੀ,
ਇਹ ਵੀ ਆਹੀ ਹਾਈਟ ਆ ਬਈ, ਵਧੀਆ ਹਾਈਟ ਹੋਈ ਪਈ ਇਹਦੀ।
ਜਿਹੜੇ ਬਈ ਆਪਾਂ ਇਹ ਬੂਟੇ ਦਿਖਾਈ ਜਾਂਦੇ ਸਾਰੇ, ਇਹਨਾਂ ਦਾ ਹੁਣ ਸਮਾਂ ਹੈਗਾ, ਲਾ ਸਕਦੇ ਹੋ, ਕੋਈ ਚੱਕਰ ਤਾਂ ਨਹੀਂ ਜੀ?
ਹਾਂਜੀ ਬਈ, ਹੁਣ ਲੱਗ ਜਾਣਗੇ ਬੂਟੇ, ਹੁਣ ਇਹਦੀ ਗਰੋਥ ਨਹੀਂ ਹੋਣੀ ਬੂਟੇ ਦੀ। ਤੇ ਗਾਹਾਂ ਜਦੋਂ ਆਪਣੀ ਗਰਮੀ ਸ਼ੁਰੂ ਹੁੰਦੀ ਹੈ, ਉਦੋਂ ਆਪਾਂ ਨੂੰ ਮੱਚਣ ਦਾ ਚਾਂਸ ਬਹੁਤ ਘੱਟ ਜਾਂਦਾ ਇਹਦੇ, ਉਦੋਂ ਜੜ ਫੜ ਜੂਗਾ ਬੂਟਾ ਸਾਰਾ।
ਹਾਂਜੀ, ਠੀਕ ਹੈ, ਠੀਕ ਹੈ, ਫਰਵਰੀ ਤੱਕ ਜੜ ਫਰ।
ਫਰਵਰੀ 'ਚ ਇਹ ਪੂਰੇ ਵਧੀਆ ਗਰੋਥ ਕਰੂਗਾ, ਹੁਣ ਕਿਹੜਾ ਵਾਧਾ ਰੁਕ ਜੂਗਾ ਇਹਦਾ, ਇਵੇਂ ਜੇਕਰ ਖੜੇ ਰਹਿਣਗੇ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਜਿੰਨਾ ਭਰਾਵਾਂ ਨੇ ਬਈ ਵੀਡੀਓ ਦੇਖ ਲਈ, ਇੱਕ ਵਾਰੀ ਬਾਈ ਕੋਲੇ ਗੇੜਾ ਮਾਰਿਓ ਜਰੂਰ, ਸਾਰਾ ਤੁਹਾਨੂੰ ਪਲਾਂਟ ਦਿਖਾਤੇ ਆ ਹਨਾ। ਬਾਕੀ ਜਦੋਂ ਸੀਜ਼ਨ ਹੋਊਗਾ ਸ਼ੁਰੂ ਫਰਵਰੀ ਦੇ ਵਿੱਚ, ਉਦੋਂ ਸਾਰੇ ਪਲਾਂਟ ਨਵੇਂ ਆਉਣਗੇ, ਤਿਆਰੀ ਹੋਊਗੀ ਪੂਰੀ, ਉਦੋਂ ਵੀ ਆਪਾਂ ਇੱਕ ਵੀਡੀਓ ਬਣਾ ਕੇ ਪਾ ਦਿਆਂਗੇ। ਤੇ ਜਿਹੜੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਪਲਾਂਟ ਤੁਸੀਂ ਲੈਣਾ ਤਾਂ ਇੱਕ ਵਾਰੀ ਬਾਈ ਕੋਲੇ ਆਇਓ। ਬਠਿੰਡਾ ਡੱਬਵਾਲੀ ਰੋਡ ਤੇ ਨਰਸਰੀ ਹੈ, ਪਿੰਡ ਗਹਿਰੀ ਬੁੱਟਰ। ਸਕਰੀਨ ਤੇ ਬਾਈ ਹੋਰਾਂ ਦਾ ਨੰਬਰ ਚੱਲ ਰਿਹਾ, ਗੱਲਬਾਤ ਕਰਕੇ ਸਾਰੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ ਜੀ।